ਸਾਰੇ ਸਾਥੀਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਪਿਆਰੇ ਸਾਥੀਓ। ਜਿੱਦਾਂ ਕਿ ਆਪਣਾ ਸਵਾਧਿਆਇ ਚੱਲ ਰਿਹਾ ਹੈ ਪਰਮਹੰਸ yogananda ਜੀ ਦੀ ਆਤਮ ਕਥਾ ਦਾ, ਇੱਕ ਯੋਗੀ ਦੀ ਆਤਮ ਕਥਾ, ਤੇ ਆਪਾਂ ਪਹੁੰਚੇ ਹੋਏ ਹਾਂ ਉਹਦੇ 21ਵੇਂ ਅਧਿਆਇ ਤੇ, ਜਿਹਦਾ ਸ਼ੀਰਸ਼ਕ ਆ ਸਾਡੀ ਕਸ਼ਮੀਰ ਯਾਤਰਾ। ਇਹਦੇ ਚ ਆਪਾਂ ਪਿਛਲੇ ਵੀਡੀਓ ਦੇ ਵਿੱਚ ਸੁਣਿਆ ਸੀਗਾ ਆਪਾਂ ਵੀ ਪਰਮਹੰਸ yogananda ਜੀ ਆਪਣੇ 6 ਸਾਥੀਆਂ ਨੂੰ ਨਾਲ ਲੈ ਕੇ, ਆਪਣੇ ਗੁਰੂ ਸਾਹਿਬ ਨੂੰ ਨਾਲ ਲੈ ਕੇ ਪਹੁੰਚ ਜਾਂਦੇ ਨੇ ਕਸ਼ਮੀਰ, ਤੇ ਉੱਥੇ ਉਹ ਕਸ਼ਮੀਰ ਘੁੰਮਦੇ ਨੇ। ਤੇ ਉਸ ਤੋਂ ਬਾਅਦ ਪਰਮਹੰਸ yogananda ਜੀ ਦੇ ਕਾਲਜ ਦੀ ਜਿਹੜੀ ਪੜ੍ਹਾਈ ਹੈ ਸ਼ੁਰੂ ਹੋ ਜਾਂਦੀ ਹੈ ਤੇ ਉਹਨਾਂ ਦੇ ਪੇਪਰ ਹੋਣ ਵਾਲੇ ਹੁੰਦੇ ਨੇ, ਇਸ ਲਈ ਮਜਬੂਰੀ 'ਚ ਉਹਨਾਂ ਨੂੰ ਕਸ਼ਮੀਰ ਯਾਤਰਾ ਤੋਂ ਵਾਪਸ ਆਉਣਾ ਪੈਂਦਾ ਹੈ। ਪਰ ਉਹਨਾਂ ਦੇ ਗੁਰੂ ਸਾਹਿਬ ਤੇ ਉਹਨਾਂ ਦੇ ਹੋਰ ਦੋਸਤ ਕਈ ਉੱਥੇ ਰਹਿ ਜਾਂਦੇ ਨੇ ਤੇ ਉਹਨਾਂ ਦੇ ਗੁਰੂ ਸਾਹਿਬ ਉੱਥੇ ਬਹੁਤ ਬਿਮਾਰ ਹੋ ਜਾਂਦੇ ਨੇ। ਹੁਣ ਉਸ ਬਿਮਾਰੀ ਬਾਰੇ ਵੀ ਕਿਉਂ ਬਿਮਾਰ ਹੁੰਦੇ ਨੇ, ਪਰਮਹੰਸ yogananda ਜੀ ਦੱਸ ਰਹੇ ਨੇ ਬਹੁਤ ਹੀ ਰਾਜ਼ ਭਰੀਆਂ ਆਪਾਂ ਨੂੰ ਗੱਲਾਂ, ਜਿਹੜੀਆਂ ਕਿ ਸਾਨੂੰ ਹਮੇਸ਼ਾ ਸੁਣਨੀਆਂ ਚਾਹੀਦੀਆਂ ਨੇ, ਕਿਉਂਕਿ ਆਪਾਂ ਇਹ ਸੁਣਦੇ ਵੀ ਰਹਿੰਦੇ ਹਾਂ ਸਿੱਧ ਪੁਰਸ਼ਾਂ ਦੇ ਬਾਰੇ, ਪਹੁੰਚੇ ਹੋਏ ਸੰਤਾਂ ਦੇ ਬਾਰੇ 'ਚ। ਹੁਣ ਇੱਥੇ ਉਹ ਦੱਸ ਰਹੇ ਨੇ, ਕਹਿੰਦੇ ਸ਼੍ਰੀ ਯੁਕਤੇਸ਼ਵਰ ਜੀ ਨੇ ਕਸ਼ਮੀਰ ਦੇ ਵਿੱਚ ਆਪਣੇ ਸ਼ਾਗਿਰਦਾਂ ਦੇ ਅਨੇਕ ਪਾਪਾਂ ਨੂੰ ਆਪਣੇ ਸਰੀਰ ਤੇ ਲੈ ਕੇ ਖਤਮ ਕੀਤਾ ਸੀਗਾ, ਇਸ ਲਈ ਉਹ ਬਿਮਾਰ ਹੋਏ ਸੀਗੇ। ਫਿਰ ਅੱਗੇ ਉਹ ਦੱਸਦੇ ਨੇ, ਕਹਿੰਦੇ ਜਿਹੜੇ ਸਿੱਧ ਪੁਰਸ਼ਾਂ ਨੂੰ ਕਿਸੇ ਦੇ ਸਰੀਰ 'ਚ ਬਿਮਾਰੀ ਕੱਢ ਕੇ ਆਪਣੇ ਸਰੀਰ ਤੇ ਲੈਣ ਦੇ ਅਧਿਆਤਮਿਕ ਤਰੀਕਿਆਂ ਦਾ ਗਿਆਨ ਹੁੰਦਾ ਹੈ। ਕਹਿੰਦੇ ਜਿਵੇਂ ਤਾਕਤਵਰ ਬੰਦਾ ਹੁੰਦਾ ਜਿਹੜਾ ਜ਼ਿਆਦਾ ਭਾਰ ਢੋਣ ਦੇ ਕਾਬਿਲ ਹੋਣ ਕਰਕੇ ਕਮਜ਼ੋਰ ਬੰਦੇ ਦੇ ਹਿੱਸੇ ਦਾ ਕੁਝ ਭਾਰ ਆਪ ਚੱਕ ਕੇ ਉਹਦੀ ਸਹਾਇਤਾ ਕਰ ਸਕਦਾ ਹੈ, ਉਸੇ ਤਰ੍ਹਾਂ ਕਹਿੰਦੇ ਅਧਿਆਤਮਿਕ ਸਿੱਧ ਪੁਰਸ਼ ਹੁੰਦੇ ਨੇ, ਉਹ ਆਪਣੇ ਸ਼ਾਗਿਰਦਾਂ ਦੇ ਕਰਮਾਂ ਦੇ ਭਾਰ ਦੇ ਕੁਝ ਹਿੱਸੇ ਨੂੰ ਆਪਣੇ ਸਰੀਰ ਤੇ ਲੈ ਕੇ ਉਹਨਾਂ ਦੇ ਸਰੀਰਕ ਤੇ ਮਾਨਸਿਕ ਕਸ਼ਟਾਂ ਨੂੰ ਘੱਟ ਕਰ ਸਕਦੇ ਨੇ। ਕਹਿੰਦੇ ਜਿਵੇਂ ਇੱਕ ਅਮੀਰ ਪਿਤਾ ਆਪਣੇ ਫਜ਼ੂਲ ਖਰਚ ਪੁੱਤ ਦੇ ਕਰਜ਼ੇ ਦੀ ਰਕਮ ਵਾਪਸ ਕਰਨ ਵਾਸਤੇ ਆਪਣੀ ਦੌਲਤ 'ਚੋਂ ਕੁਝ ਪੈਸੇ ਦੇ ਕੇ ਉਹਨੂੰ ਉਸਦੀਆਂ ਗਲਤੀਆਂ ਦੇ ਨਤੀਜਿਆਂ ਤੋਂ ਬਚਾ ਲੈਂਦਾ ਹੈ, ਉਸੇ ਤਰ੍ਹਾਂ ਕਹਿੰਦੇ ਆਪਣੇ ਸ਼ਾਗਿਰਦਾਂ ਨੂੰ ਦੁਰਗਤੀ ਤੋਂ ਬਚਾਉਣ ਦੇ ਲਈ ਗੁਰੂ ਆਪਣੀ ਸਿਹਤ ਦੀ ਦੌਲਤ ਦਾ ਕੁਝ ਹਿੱਸਾ ਤਿਆਗ ਕਰ ਦਿੰਦੇ ਨੇ। ਹੁਣ ਇੱਥੇ ਦੱਸਦੇ ਨੇ ਉਹ, ਕਹਿੰਦੇ ਇੱਕ ਗੁਪਤ ਤਕਨੀਕ ਦੇ ਨਾਲ ਸਿੱਧ ਪੁਰਸ਼ ਆਪਣੇ ਮਨ ਤੇ ਸੂਖਮ ਸਰੀਰ ਨੂੰ ਪੀੜਤ ਬੰਦੇ ਦੇ ਮਨ ਤੇ ਸੂਖਮ ਸਰੀਰ ਨਾਲ ਜੋੜ ਲੈਂਦੇ ਨੇ, ਤੇ ਇਸ ਤਰੀਕੇ ਨਾਲ ਕਹਿੰਦੇ ਪੂਰੀ ਬਿਮਾਰੀ ਜਾਂ ਬਿਮਾਰੀ ਦਾ ਕੁਝ ਹਿੱਸਾ ਉਹ ਸਿੱਧ ਯੋਗੀ ਦੇ ਸਰੀਰ 'ਚ ਚਲਿਆ ਜਾਂਦਾ ਹੈ। ਕਹਿੰਦੇ ਸਰੀਰ ਰੂਪੀ ਧਰਤੀ ਤੇ ਈਸ਼ਵਰ ਪ੍ਰਾਪਤੀ ਰੂਪੀ ਫਸਲ ਵੱਢ ਲੈਣ ਤੋਂ ਬਾਅਦ ਸਿੱਧ ਪੁਰਸ਼ ਨੂੰ ਆਪਣੇ ਸਰੀਰ ਦੀ ਕੋਈ ਬਹੁਤੀ ਚਿੰਤਾ ਨਹੀਂ ਹੁੰਦੀ। ਫਿਰ ਉਹ ਦੂਜਿਆਂ ਦੇ ਦੁੱਖ ਦਰਦ ਘੱਟ ਕਰਨ ਵਾਸਤੇ ਆਪਣੇ ਸਰੀਰ ਨੂੰ ਬਿਮਾਰ ਹੋਣ ਦਿੰਦਾ ਹੈ, ਤਾਂ ਵੀ ਉਹਦੇ ਕਦੇ ਨਾ ਕਦੇ ਦੂਸ਼ਿਤ ਹੋਣ ਵਾਲੇ ਮਨ ਤੇ ਕੋਈ ਅਸਰ ਪੈਂਦਾ ਨਹੀਂ। ਕਹਿੰਦੇ ਫਿਰ ਵੀ ਇਹੋ ਜਿਹੀ ਸਹਾਇਤਾ ਕਰਨ ਦੇ ਯੋਗ ਹੋਣ ਵਾਸਤੇ ਉਹ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਹੈ ਹਮੇਸ਼ਾ। ਤੇ ਮਨੁੱਖੀ ਸਰੀਰ ਧਾਰਨ ਕਰਨ ਦਾ ਮੁੱਖ ਉਦੇਸ਼ ਹੀ ਇਹੀ ਹੈ ਵੀ ਪਰਮਾਤਮਾ ਦੇ ਵਿੱਚ ਅੰਤਮ ਲੀਨਤਾ ਪ੍ਰਾਪਤ ਕਰਨਾ। ਇਹ ਪ੍ਰਾਪਤ ਕਰਨ ਲੈਣ ਤੋਂ ਬਾਅਦ ਕਹਿੰਦੇ ਸਿੱਧ ਪੁਰਸ਼ ਮਨੁੱਖੀ ਸਰੀਰ ਨੂੰ ਜਿਸ ਤਰ੍ਹਾਂ ਚਾਹੇ ਉਹਦਾ ਵਰਤੋਂ ਦੇ ਵਿੱਚ ਲਿਆ ਸਕਦਾ ਹੈ।
ਇੱਥੋਂ ਕਹਿੰਦੇ ਨੇ, ਕਹਿੰਦੇ ਆਪਣੀ ਮਰਜ਼ੀ ਨਾਲ ਪ੍ਰਾਚੇਤਨ ਅਵਸਥਾ ਜਾ ਕੇ ਸਿੱਧ ਪੁਰਸ਼ ਆਪਣੇ ਸਰੀਰਕ ਦੁੱਖਾਂ ਤੋਂ ਨਿਰਲੇਪ ਰਹਿ ਸਕਦਾ ਹੈ, ਪਰ ਕਦੇ-ਕਦੇ ਆਪਣੇ ਸ਼ਾਗਿਰਦਾਂ ਨੂੰ ਉਦਾਹਰਨ ਦੇਣ ਵਾਸਤੇ ਉਹ ਸਰੀਰਕ ਕਸ਼ਟਾਂ ਨੂੰ ਸਰੀਰ ਤੇ ਉਦਾਸੀਨ ਭਾਵ ਨਾਲ ਆਪਣੀ ਮਰਜ਼ੀ ਨਾਲ ਸਹਿਣ ਵੀ ਕਰਦਾ ਹੈ। ਦੂਜਿਆਂ ਦੀਆਂ ਬਿਮਾਰੀਆਂ ਆਪਣੇ ਸਰੀਰ ਤੇ ਲੈ ਕੇ ਯੋਗੀ ਉਹਨਾਂ ਵਾਸਤੇ ਕਰਮ ਸਿਧਾਂਤ ਦੇ ਕਾਰਨ ਤੇ ਪ੍ਰਭਾਵ ਦੇ ਨਿਯਮਾਂ ਨੂੰ ਪੂਰਾ ਕਰਦਾ ਹੈ। ਕਹਿੰਦੇ ਇਸ ਦੀ ਕਾਰਜਸ਼ੈਲੀ 'ਚ ਸਿੱਧ ਪੁਰਸ਼ ਵਿਗਿਆਨਿਕ ਆਧਾਰ ਉੱਪਰ ਫੇਰ ਬਦਲ ਵੀ ਕਰ ਸਕਦਾ ਹੈ। ਤੇ ਅੱਗੇ ਉਹ ਹੋਰ ਦੱਸ ਰਹੇ ਨੇ, ਕਹਿੰਦੇ ਅਧਿਆਤਮਿਕ ਨਿਯਮਾਂ ਦੇ ਮੁਤਾਬਕ ਹਮੇਸ਼ਾ ਜ਼ਰੂਰੀ ਨਹੀਂ ਹੁੰਦਾ ਵੀ ਗੁਰੂ ਜਾਂ ਸਿੱਧ ਪੁਰਸ਼ ਜਦੋਂ ਵੀ ਕਿਸੇ ਦੂਜੇ ਨੂੰ ਤੰਦਰੁਸਤ ਕਰਨ ਤਾਂ ਉਹ ਖੁਦ ਬਿਮਾਰ ਹੋਣ। ਤੰਦਰੁਸਤ ਕਰਨ ਦੀਆਂ ਕਹਿੰਦੇ ਅਨੇਕ ਤਕਨੀਕਾਂ ਉਹਨਾਂ ਕੋਲ ਹੁੰਦੀਆਂ ਨੇ ਜਿਨ੍ਹਾਂ ਦਾ ਸਿੱਧ ਪੁਰਸ਼ਾਂ ਨੂੰ ਗਿਆਨ ਹੁੰਦਾ ਹੈ, ਜਿਹਦੇ ਨਾਲ ਅਧਿਆਤਮਿਕ ਤਰੀਕੇ ਨਾਲ ਤੰਦਰੁਸਤ ਕਰਨ ਵਾਲੇ ਨੂੰ ਕੋਈ ਨੁਕਸਾਨ ਨਹੀਂ ਹੁੰਦਾ। ਆਮ ਤੌਰ ਤੇ ਕਹਿੰਦੇ ਸਿੱਧ ਪੁਰਸ਼ ਕਿਸੇ ਇਹੋ ਜਿਹੀ ਤਕਨੀਕ ਨਾਲ ਹੀ ਲੋਕਾਂ ਨੂੰ ਤੰਦਰੁਸਤ ਕਰ ਦਿੰਦੇ ਨੇ, ਪਰ ਕਦੇ-ਕਦੇ, ਹਾਲਾਂਕਿ ਇਹ ਬੜਾ ਘੱਟ ਹੁੰਦਾ ਹੈ, ਵੀ ਗੁਰੂ ਆਪਣੇ ਸ਼ਾਗਿਰਦਾਂ ਦੇ ਅਧਿਆਤਮਿਕ ਵਿਕਾਸ ਨੂੰ ਤੇਜ਼ ਕਰਨ ਵਾਸਤੇ ਉਹਨਾਂ ਦੇ ਬੇਲੋੜੇ ਕਰਮਾਂ ਦੇ ਬਹੁਤ ਵੱਡੇ ਹਿੱਸੇ ਨੂੰ ਆਪਣੇ ਸਰੀਰ ਤੇ ਭੋਗ ਕੇ ਉਹਨਾਂ ਦੇ ਨਤੀਜਿਆਂ ਨੂੰ ਖਤਮ ਕਰ ਸਕਦੇ ਨੇ। ਕਹਿੰਦੇ ਜਿਵੇਂ ਇੱਥੇ ਕੋਈ ਈਸਾ ਮਸੀਹ ਦੀ ਉਦਾਹਰਨ ਵੀ ਦਿੰਦੇ ਨੇ, ਕਹਿੰਦੇ ਜਿਵੇਂ ਈਸਾ ਮਸੀਹ ਨੇ ਪਹਿਲੇ ਸਪਸ਼ਟ ਇਸ਼ਾਰਾ ਦੇ ਦਿੱਤਾ ਸੀ ਵੀ ਉਹਨਾਂ ਦਾ ਜਨਮ ਅਨੇਕ ਪਾਪੀਆਂ ਨੂੰ ਉਹਨਾਂ ਦੇ ਪਾਪਾਂ ਤੋਂ ਮੁਕਤੀ ਕਰਾਉਣ ਲਈ ਕਸ਼ਟ ਭੁਗਤਣ ਦੇ ਵਾਸਤੇ ਹੋਇਆ। ਜਿਵੇਂ ਕਹਿੰਦੇ ਜਦੋਂ ਈਸਾ ਮਸੀਹ ਨੂੰ ਕ੍ਰਾਸ ਦੇ ਉੱਪਰ ਸੂਲੀ ਚੜ੍ਹਾਉਣ ਵਾਸਤੇ ਲਿਜਾਇਆ ਜਾ ਰਿਹਾ ਸੀ ਤਾਂ ਉਸ ਟਾਈਮ ਈਸਾ ਮਸੀਹ ਨੇ ਕਿਹਾ ਸੀ ਵੀ ਕੀ ਤੁਸੀਂ ਇਹ ਸਮਝਦੇ ਹੋ ਕਿ ਮੈਂ ਹੁਣ ਆਪਣੇ ਪਰਮਪਿਤਾ ਨੂੰ ਪ੍ਰਾਰਥਨਾ ਨਹੀਂ ਕਰ ਸਕਦਾ? ਤੇ ਜੇ ਮੈਂ ਪ੍ਰਾਰਥਨਾ ਕਰਾਂ ਤਾਂ ਪਰਮਾਤਮਾ ਮੈਨੂੰ ਤੁਰੰਤ ਦੇਵਦੂਤਾਂ ਦੀਆਂ 12 ਸੈਨਾਵਾਂ ਤੋਂ ਵੀ ਜ਼ਿਆਦਾ ਸੈਨਾ ਭੇਜ ਦੇਣਗੇ। ਪਰ ਕਹਿੰਦੇ ਸ਼ਾਸਤਰ ਵਚਨ ਕਿਵੇਂ ਪੂਰਾ ਹੋਊਗਾ, ਜਦੋਂ ਕਿ ਸ਼ਾਸਤਰ ਵਚਨ ਦਾ ਪੂਰਾ ਹੋਣਾ ਲਾਜ਼ਮੀ ਹੈ। ਇਸ ਕਰਕੇ ਉਹਨਾਂ ਨੇ ਕੋਈ ਮਦਦ ਈਸ਼ਵਰ ਤੋਂ ਨਹੀਂ ਮੰਗੀ। ਉਹਨਾਂ ਦੇ ਵਿੱਚ ਕਹਿੰਦੇ ਇਹੋ ਜਿਹੀਆਂ ਈਸਾ ਮਸੀਹ ਦੇ ਵਿੱਚ ਅਧਿਆਤਮਿਕ ਸ਼ਕਤੀਆਂ ਸੀ ਕਿ ਉਹਨਾਂ ਦੇ ਹੁੰਦੇ ਹੋਏ ਈਸਾ ਮਸੀਹ ਨੂੰ ਕਦੇ ਵੀ ਸੂਲੀ ਤੇ ਚੜ੍ਹਾ ਕੇ ਮੌਤ ਨਹੀਂ ਸੀ ਦਿੱਤੀ ਜਾ ਸਕਦੀ, ਜੇਕਰ ਉਹ ਖੁਦ ਆਪਣੀ ਮਰਜ਼ੀ ਨਾਲ ਕਾਰਨ ਤੇ ਪ੍ਰਭਾਵ ਦੇ ਸੂਖਮ ਵਿਸ਼ਵ ਨਿਯਮ ਨਾਲ ਸਹਿਯੋਗ ਨਾ ਕਰਦੇ। ਇਸ ਪ੍ਰਕਾਰ ਉਹਨਾਂ ਨੇ ਦੂਜਿਆਂ ਦੇ ਕਰਮਾਂ ਦੇ ਨਤੀਜਿਆਂ ਨੂੰ ਕਹਿੰਦੇ ਆਪਣੇ ਤੇ ਲੈ ਲਿਆ, ਖਾਸ ਕਰਕੇ ਆਪਣੇ ਪਿਆਰੇ ਸ਼ਾਗਿਰਦਾਂ ਦੇ ਕਰਮਾਂ ਦੇ ਨਤੀਜਿਆਂ ਨੂੰ। ਇਸ ਤਰ੍ਹਾਂ ਉਹਨਾਂ ਨੇ ਆਪਣੇ ਸ਼ਾਗਿਰਦਾਂ ਨੂੰ ਪਵਿੱਤਰ ਕੀਤਾ ਤੇ ਇਸ ਕਾਬਲ ਬਣਾਇਆ ਕਿ ਉਹ ਸਰਵ ਵਿਆਪੀ ਚੇਤਨਾ ਪ੍ਰਾਪਤ ਕਰਨ ਦੇ ਯੋਗ ਹੋ ਜਾਣ, ਜੋ ਕਿ ਬਾਅਦ ਚ ਉਹਨਾਂ ਦੇ ਸ਼ਾਗਿਰਦਾਂ ਦੇ ਵਿੱਚ ਅਵਤਰਿਤ ਵੀ ਹੋਈ। ਅੱਗੇ ਉਹ ਦੱਸ ਰਹੇ ਨੇ, ਕਹਿੰਦੇ ਸਿਰਫ ਆਤਮ ਅਨੁਭਵ ਪ੍ਰਾਪਤ ਸਿੱਧ ਪੁਰਸ਼ ਹੀ ਆਪਣੀ ਪ੍ਰਾਣ ਸ਼ਕਤੀ ਨੂੰ ਦੂਜਿਆਂ ਸੰਚਾਰਿਤ ਕਰ ਸਕਦੇ ਨੇ ਜਾਂ ਉਹਨਾਂ ਦੀਆਂ ਬਿਮਾਰੀਆਂ ਆਪਣੇ ਤੇ ਲੈ ਸਕਦੇ ਨੇ। ਕੋਈ ਆਮ ਆਦਮੀ ਰੋਗ ਮੁਕਤੀ ਦੀ ਇਸ ਯੋਗਿਕ ਤਕਨੀਕ ਨੂੰ ਪ੍ਰਯੋਗ ਨਹੀਂ ਕਰ ਸਕਦਾ ਤੇ ਨਾ ਹੀ ਉਸ ਵਾਸਤੇ ਇਸ ਤਰ੍ਹਾਂ ਕਰਨਾ ਜਾਇਜ਼ ਹੈ।
ਕਿਉਂਕਿ ਕਮਜ਼ੋਰ ਸਰੀਰ ਧਿਆਨ ਕਰਨ 'ਚ ਕਹਿੰਦੇ ਰੁਕਾਵਟ ਬਣਦਾ ਹੈ। ਇਸ ਕਰਕੇ ਹਿੰਦੂ ਸ਼ਾਸਤਰ ਕਹਿੰਦੇ ਨੇ ਵੀ ਆਪਣੇ ਸਰੀਰ ਨੂੰ ਤੰਦਰੁਸਤ ਰੱਖਣਾ ਮਨੁੱਖ ਦਾ ਜ਼ਰੂਰੀ ਫਰਜ਼ ਹੈ, ਨਹੀਂ ਤਾਂ ਉਸਦਾ ਮਨ ਪਰਮਾਤਮਾ ਦੇ ਧਿਆਨ 'ਚ ਇਕਾਗਰ ਨਹੀਂ ਹੋ ਸਕੂਗਾ। ਫਿਰ ਵੀ ਇੱਕ ਬਹੁਤ ਸ਼ਕਤੀਸ਼ਾਲੀ ਮਨ ਸਰੀਰਕ ਰੁਕਾਵਟਾਂ ਨੂੰ ਲੰਘ ਸਕਦਾ ਹੈ ਤੇ ਪਰਮਾਤਮਾ ਦਾ ਆਤਮ ਸਾਖਸ਼ਾਤਕਾਰ ਪ੍ਰਾਪਤ ਕਰ ਸਕਦਾ ਹੈ। ਕਹਿੰਦੇ ਬਹੁਤ ਸਾਰੇ ਸਿੱਧ ਪੁਰਸ਼ਾਂ ਨੇ ਆਪਣੀਆਂ ਸਰੀਰਕ ਬਿਮਾਰੀਆਂ ਦੀ ਪਰਵਾਹ ਨਾ ਕਰਦਿਆਂ ਪਰਮਾਤਮਾ ਦੇ ਸਾਖਸ਼ਾਤਕਾਰ ਦੀ ਮੰਜ਼ਿਲ ਪ੍ਰਾਪਤ ਕਰਨ ਸਫਲਤਾ ਪ੍ਰਾਪਤ ਕੀਤੀ ਹੈ। ਕਹਿੰਦੇ ਅਸ਼ੀਸ਼ੀ ਦੇ ਸੇਂਟ ਫਰਾਂਸਿਸ ਜਿਵੇਂ ਖੁਦ ਆਪ ਗੰਭੀਰ ਰੋਗਾਂ ਤੋਂ ਪੀੜਤ ਹੋਣ ਦੇ ਬਾਵਜੂਦ ਦੂਜੇ ਲੋਕਾਂ ਨੂੰ ਰੋਗ ਮੁਕਤ ਕਰ ਦਿੰਦੇ ਸੀਗੇ। ਕਹਿੰਦੇ ਇੱਥੋਂ ਤੱਕ ਵੀ ਮੁਰਦਿਆਂ ਨੂੰ ਵੀ ਜਿਉਂਦੇ ਕਰ ਦਿੰਦੇ ਸੀ। ਫਿਰ ਅੱਗੇ ਉਹ ਹੋਰ ਦੱਸਦੇ ਨੇ ਪਰਮਹੰਸ yogananda ਜੀ, ਕਹਿੰਦੇ ਮੈਂ ਇੱਕ ਇਹੋ ਜਿਹੇ ਭਾਰਤੀ ਸਿੱਧ ਪੁਰਸ਼ ਨੂੰ ਵੀ ਜਾਣਦਾ ਜਿਹਦਾ ਅੱਧਾ ਸਰੀਰ ਫੋੜਿਆਂ ਨਾਲ ਭਰਿਆ ਪਿਆ ਸੀ। ਕਹਿੰਦੇ ਉਹਦਾ ਸ਼ੱਕਰ ਰੋਗ ਇੰਨਾ ਗੰਭੀਰ ਸੀ ਵੀ ਉਹ ਲਗਾਤਾਰ 15 ਮਿੰਟ ਤੋਂ ਜ਼ਿਆਦਾ ਸਥਿਰ ਨਹੀਂ ਸੀ ਬੈਠ ਸਕਦੇ, ਪਰ ਉਹਨਾਂ ਦੀ ਕਹਿੰਦੇ ਅਧਿਆਤਮਿਕ ਅਭਿਲਾਸ਼ਾ ਇੰਨੀ ਪੱਕੀ ਤੇ ਅਟਲ ਸੀ ਵੀ ਉਹ ਹਮੇਸ਼ਾ ਪ੍ਰਾਰਥਨਾ ਕਰਦੇ ਸੀ ਵੀ ਪਰਮਾਤਮਾ, ਕੀ ਤੁਸੀਂ ਇਸ ਟੁੱਟੇ ਭੱਜੇ ਮੰਦਰ 'ਚ ਪਧਾਰੋਗੇ? ਕਹਿੰਦੇ ਆਪਣੀ ਦ੍ਰਿੜ ਇੱਛਾ ਸ਼ਕਤੀ ਨਾਲ ਆਖਿਰ ਨੂੰ ਉਹ ਸਿੱਧ ਪੁਰਸ਼ ਹੌਲੀ ਹੌਲੀ ਧਿਆਨ 'ਚ ਹਰ ਰੋਜ਼ ਲਗਾਤਾਰ 18-18 ਘੰਟੇ ਪਦਮ ਆਸਨ 'ਚ ਮਗਨ ਰਹਿਣ 'ਚ ਕਾਮਯਾਬ ਹੋ ਗਏ। ਤੇ ਉਹਨਾਂ ਨੇ ਕਹਿੰਦੇ ਮੈਨੂੰ ਖੁਦ ਦੱਸਿਆ ਵੀ 3 ਸਾਲ ਪੂਰੇ ਹੁੰਦਿਆਂ ਹੁੰਦਿਆਂ ਹੀ ਮੈਂ ਪਰਮਾਤਮਾ ਦੇ ਅਨੰਤ ਪ੍ਰਕਾਸ਼ ਨੂੰ ਆਪਣੇ ਅੰਦਰ ਜਗਮਗਾਉਂਦੇ ਦੇਖਿਆ। ਕਹਿੰਦੇ ਉਸ ਤੇਜ ਦੇ ਆਨੰਦ 'ਚ ਆਨੰਦ ਮਗਨ ਹੋ ਕੇ ਮੈਂ ਆਪਣੇ ਸਰੀਰ ਨੂੰ ਹੀ ਭੁੱਲ ਗਿਆ। ਕਹਿੰਦੇ ਬਾਅਦ 'ਚ ਮੈਂ ਦੇਖਿਆ ਕਿ ਪਰਮਾਤਮਾ ਦੀ ਕਿਰਪਾ ਨਾਲ ਮੇਰਾ ਸਾਰਾ ਸਰੀਰ ਪੂਰੀ ਤਰ੍ਹਾਂ ਤੰਦਰੁਸਤ ਹੋ ਚੁੱਕਿਆ ਹੈ। ਇੱਕ ਹੋਰ ਉਹ ਕਹਿੰਦੇ ਘਟਨਾ ਸੁਣਾ ਰਹੇ ਨੇ। ਕਹਿੰਦੇ ਇਤਿਹਾਸਕ ਘਟਨਾ ਹੈ ਮੁਗਲ ਸਾਮਰਾਜ ਦਾ ਸੰਸਥਾਪਕ ਜੋ ਸੀ ਬਾਬਰ, ਜਿਹਨੂੰ ਆਪਾਂ ਸਾਰੇ ਜਾਣਦੇ ਹੀ ਹਾਂ, ਉਹਦਾ ਪੁੱਤਰ ਸੀ ਹਮਾਯੂ। ਕਹਿੰਦੇ ਹਮਾਯੂ ਇੱਕ ਵਾਰ ਸਖਤ ਰੂਪ 'ਚ ਬਿਮਾਰ ਹੋ ਗਿਆ ਤੇ ਬਾਬਰ ਨੇ ਬਹੁਤ ਜ਼ਿਆਦਾ ਦੁਖੀ ਮਨ ਨਾਲ ਤੇ ਪੂਰੇ ਯਕੀਨ ਨਾਲ ਪਰਮਾਤਮਾ ਦੇ ਅੱਗੇ ਪ੍ਰਾਰਥਨਾ ਕੀਤੀ ਵੀ ਉਹਦੇ ਪੁੱਤਰ ਹਮਾਯੂ ਦਾ ਰੋਗ ਉਹਨੂੰ ਹੋ ਜੇ ਤੇ ਉਹਦੇ ਪੁੱਤਰ ਨੂੰ ਜੀਵਨ ਦਾਨ ਮਿਲ ਜੇ। ਕਹਿੰਦੇ ਉਵੇਂ ਹੀ ਹੋਇਆ, ਹਮਾਯੂ ਤੰਦਰੁਸਤ ਹੋ ਗਿਆ ਤੇ ਬਾਬਰ ਉਸੇ ਵਕਤ ਉਸੇ ਬਿਮਾਰੀ ਨਾਲ ਪੀੜਿਤ ਹੋ ਗਿਆ, ਤੇ ਜਿਸ ਬਿਮਾਰੀ ਨਾਲ ਉਹਦਾ ਪੁੱਤ ਪੀੜਤ ਸੀ, ਤੇ ਬਾਅਦ ਵਿੱਚ ਬਾਬਰ ਦੀ ਮੌਤ ਵੀ ਫਿਰ ਉਸੇ ਬਿਮਾਰੀ ਨਾਲ ਹੋਈ। ਹੁਣ ਕਹਿੰਦੇ ਬਹੁਤ ਸਾਰੇ ਲੋਕ ਇਹ ਸੋਚਦੇ ਨੇ ਵੀ ਸਿੱਧ ਪੁਰਸ਼ਾਂ ਨੂੰ ਤਾਕਤਵਰ ਤੇ ਸ਼ਕਤੀਸ਼ਾਲੀ ਹੋਣਾ ਚਾਹੀਦਾ ਹੈ। ਕਹਿੰਦੇ ਇਹ ਸੋਚਣਾ ਬਿਲਕੁਲ ਵਿਅਰਥ ਹੈ। ਜਿਸ ਤਰ੍ਹਾਂ ਜ਼ਿੰਦਗੀ ਭਰ ਤੰਦਰੁਸਤ ਰਹਿਣ ਦਾ ਇਹ ਮਤਲਬ ਨਹੀਂ ਕਿ ਉਸ ਸਿੱਧ ਪੁਰਸ਼ ਨੂੰ ਆਤਮਿਕ ਗਿਆਨ ਪ੍ਰਾਪਤ ਹੋ ਗਿਆ, ਉਸੇ ਤਰ੍ਹਾਂ ਕਹਿੰਦੇ ਬਿਮਾਰ ਸਰੀਰ ਰਹਿਣ ਦਾ ਵੀ ਇਹ ਮਤਲਬ ਨਹੀਂ ਕਿ ਉਹਦੇ 'ਚ ਅਧਿਆਤਮਿਕ ਸ਼ਕਤੀਆਂ ਦੀ ਘਾਟ ਹੈ। ਹੁਣ ਇੱਥੇ ਉਹ ਬਹੁਤ ਹੀ ਵਧੀਆ ਗੱਲ ਦੱਸਦੇ ਨੇ, ਕਹਿੰਦੇ ਸਿੱਧ ਪੁਰਸ਼ਾਂ ਦੀ ਪਹਿਚਾਣ ਉਹਨਾਂ ਦੀ ਅਧਿਆਤਮਿਕ ਸ਼ਕਤੀਆਂ ਤੇ ਨਿਰਭਰ ਕਰਦੀ ਹੈ, ਨਾ ਕਿ ਸਰੀਰਕ ਸ਼ਕਤੀਆਂ ਤੇ।
ਕਹਿੰਦੇ ਪੱਛਮੀ ਦੁਨੀਆ ਦੇ ਲੋਕਾਂ ਦੀ ਇੱਕ ਗਲਤ ਧਾਰਨਾ ਹੈ ਵੀ ਅਧਿਆਤਮਿਕਤਾ ਉੱਪਰ ਧਾਰਾ ਪ੍ਰਵਾਹ ਬੋਲਣ ਵਾਲਾ ਲੇਖਕ ਜ਼ਰੂਰ ਹੀ ਸਿੱਧ ਪੁਰਸ਼ ਹੋਊਗਾ। ਕਿਸੇ ਦਾ ਕਹਿੰਦੇ ਸਿੱਧ ਪੁਰਸ਼ ਹੋਣ ਦਾ ਪ੍ਰਮਾਣ ਸਿਰਫ ਇਹ ਹੁੰਦਾ ਹੈ ਕਿ ਉਸ 'ਚ ਆਪਣੀ ਇੱਛਾ ਨਾਲ ਸਵਾਸ ਰਹਿਤ ਅਵਸਥਾ 'ਚ ਜਾਣ ਦੀ ਕਿੰਨੀ ਤਾਕਤ ਹੈ, ਮਤਲਬ ਸਵਿਕਲਪ ਸਮਾਧੀ ਬਾਰੇ ਤੇ ਉਹ ਗੱਲ ਕਰ ਰਹੇ ਨੇ। ਤੇ ਅੱਗੇ ਕਹਿੰਦੇ ਉਸ ਨੂੰ ਅਖੰਡ ਆਨੰਦ ਅਵਸਥਾ, ਮਤਲਬ ਨਿਰਵਿਕਲਪ ਸਮਾਧੀ ਦੀ ਪ੍ਰਾਪਤੀ ਹੋ ਚੁੱਕੀ ਹੈ ਜਾਂ ਨਹੀਂ। ਅੱਗੇ ਉਹ ਕਹਿੰਦੇ ਨੇ, ਕਹਿੰਦੇ ਰਿਸ਼ੀਆਂ ਦਾ ਕਹਿਣਾ ਹੈ ਕਿ ਸਿਰਫ ਇਹਨਾਂ ਪ੍ਰਾਪਤੀਆਂ ਦੁਆਰਾ ਹੀ ਮਨੁੱਖ ਇਹ ਦਿਖਾ ਸਕਦਾ ਹੈ ਵੀ ਉਹਨੇ ਦ્વੈਤ ਦੇ ਇੰਦਰਜਾਲ ਜਾਂ ਮਾਇਆ ਤੇ ਆਪਣਾ ਅਧਿਕਾਰ ਪਾ ਲਿਆ ਹੈ। ਕਹਿੰਦੇ ਜਦੋਂ ਤੱਕ ਅਗਿਆਨ ਦੇ ਕਾਰਨ ਦ્વੈਤ ਭਾਵ ਰਹਿੰਦਾ ਹੈ ਤਾਂ ਸਾਰਾ ਕੁਝ ਆਤਮਾ ਤੋਂ ਅਲੱਗ ਦਿਖਾਈ ਦਿੰਦਾ ਹੈ, ਤੇ ਜਦੋਂ ਇਹ ਗਿਆਨ ਹੋ ਜਾਂਦਾ ਹੈ ਕਿ ਸਭ ਕੁਝ ਆਤਮਾ ਹੀ ਹੈ ਤਾਂ ਇੱਕ ਅਣੂ ਵੀ ਆਤਮਾ ਤੋਂ ਅੱਡ ਦਿਖਾਈ ਨਹੀਂ ਦਿੰਦਾ। ਕਹਿੰਦੇ ਸੱਚ ਦੇ ਗਿਆਨ ਦੀ ਜਾਣਕਾਰੀ ਹੁੰਦਿਆਂ ਹੀ ਸਰੀਰ ਦੀ ਕਾਲਪਨਿਕਤਾ ਦੇ ਕਾਰਨ ਹੋਏ ਕਰਮਾਂ ਦੇ ਫਲ ਭੋਗਣ ਲਈ ਬਾਕੀ ਨਹੀਂ ਰਹਿੰਦੇ। ਜਿਵੇਂ ਕਹਿੰਦੇ ਨੀਂਦ ਤੇ ਜਾਗਣ ਤੋਂ ਬਾਅਦ ਸੁਪਨੇ ਦਾ ਵਜੂਦ ਨਹੀਂ ਰਹਿੰਦਾ। ਕਹਿੰਦੇ ਸਿਰਫ ਸਿੱਧ ਪੁਰਸ਼ ਹੀ ਆਪਣੇ ਸ਼ਾਗਿਰਦਾਂ ਦੇ ਕਰਮ ਆਪਣੇ ਸਰੀਰ ਤੇ ਲੈ ਸਕਦੇ ਨੇ। ਸ਼੍ਰੀ ਯੁਕਤੇਸ਼ਵਰ ਜੀ ਸ਼੍ਰੀਨਗਰ 'ਚ ਕਦੇ ਕਸ਼ਟ ਨਾ ਭੋਗਦੇ ਜੇ ਉਹਨਾਂ ਨੂੰ ਆਪਣੇ ਅੰਦਰ ਨਿਵਾਸ ਕਰਨ ਵਾਲੇ ਪਰਮਾਤਮਾ ਤੋਂ ਆਪਣੇ ਸ਼ਾਗਿਰਦਾਂ ਦੀ ਉਸ ਵਿਲੱਖਣ ਢੰਗ ਨਾਲ ਸਹਾਇਤਾ ਕਰਨ ਲਈ ਇਜਾਜ਼ਤ ਨਾ ਮਿਲਦੀ। ਇਸ ਤਰ੍ਹਾਂ ਸਿੱਧ ਪੁਰਸ਼ ਕਹਿੰਦੇ ਇਦਾਂ ਦੇ ਗਿਣੇ ਚੁਣੇ ਹੀ ਹੁੰਦੇ ਨੇ ਜੋ ਪਰਮਾਤਮਾ ਦੇ ਹੁਕਮਾਂ ਦੀ ਪਾਲਣਾ ਕਰਨ ਵਾਸਤੇ ਲੋੜੀਂਦੇ ਸੂਖਮ ਗਿਆਨ ਨਾਲ ਭਰਪੂਰ ਹੁੰਦੇ ਨੇ। yogananda ਜੀ ਕਹਿੰਦੇ ਵੀ ਜਦੋਂ ਮੈਂ ਗੁਰਦੇਵ ਦੇ ਕਮਜ਼ੋਰ ਸਰੀਰ ਨੂੰ ਦੇਖ ਕੇ ਹਮਦਰਦੀ ਪ੍ਰਗਟ ਕਰਨ ਦਾ ਕੁਝ ਕਹਿਣ ਦਾ ਹੌਸਲਾ ਕੀਤਾ ਤਾਂ ਉਹਨਾਂ ਨੇ ਕਿਹਾ, ਹੱਸੇ ਉਹ ਆਪਣੇ ਆਪ ਤੇ, ਕਹਿੰਦੇ ਇਹਦੇ ਕੁਝ ਚੰਗੇ ਪਹਿਲੂ ਵੀ ਨੇ। ਕਹਿੰਦੇ ਹੁਣ ਮੈਂ ਛੋਟੀਆਂ ਬਨੈਣਾਂ ਵੀ ਪਾ ਸਕਦਾ ਜਿਹੜੀਆਂ ਕਈ ਸਾਲਾਂ ਤੋਂ ਮੈਂ ਪਾਈਆਂ ਨਹੀਂ। yogananda ਜੀ ਕਹਿੰਦੇ ਗੁਰੂਦੇਵ ਨੂੰ ਇਹ ਪ੍ਰਸੰਨਤਾ ਪੂਰਵਕ ਹੱਸਦਿਆਂ ਦੇਖ ਕੇ ਮੈਨੂੰ ਸੇਂਟ ਫਰਾਂਸਿਸ ਦੇ ਉਹ ਸ਼ਬਦ ਯਾਦ ਆ ਗਏ ਵੀ ਜੋ ਸੰਤ ਉਦਾਸ ਹੈ ਉਹ ਵਿਅਰਥ ਹੀ ਸੰਤ ਹੈ। ਤਾਂ ਸਾਥੀਓ, ਆਪਣਾ ਅੱਜ ਦਾ ਇਹ ਚੈਪਟਰ ਜਿਹੜਾ 21ਵਾਂ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਆਪਣਾ ਅਗਲੇ ਅਧਿਆਇ ਨਾਲ ਫੇਰ ਮਿਲਦੇ ਹਾਂ ਜਲਦੀ ਅਗਲੀ ਵੀਡੀਓ ਦੇ ਵਿੱਚ। ਮੈਨੂੰ ਤੁਸੀਂ ਇੰਨੇ ਪਿਆਰ ਨਾਲ ਸੁਣਦੇ ਹੋ, ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਜੇ ਤੁਹਾਨੂੰ ਮੇਰੇ ਵੀਡੀਓਜ਼ ਚੰਗੇ ਲੱਗਦੇ ਨੇ ਤਾਂ ਕਿਰਪਾ ਕਰਕੇ ਆਪਣੇ ਹੋਰਨਾਂ ਸਾਥੀਆਂ ਨਾਲ ਸ਼ੇਅਰ ਵੀ ਜ਼ਰੂਰ ਕਰਨਾ।